ਚੰਗੀ ਬੋਡੀ ਬਣਤਰ ਤੇ ਥਣ ਹਵਾਨੇ ਦੀ ਬਣਤਰ ਦੇਖੋ ਯਾਰ, ਬਾ ਕਮਾਲ ਆਰਡਰ ਆਰਡਰ ਤਿਆਰ ਕਰਿਆ ਕਰਮ ਵਾਲੀ ਨੇ। ਥਣਾਂ ਦਾ ਸਾਈਜ਼ ਸੂਝ ਵੀ ਬਹੁਤ ਸੋਹਣਾ, ਤੁਹਾਨੂੰ ਤੁਰ ਕੇ ਵੀ ਦਿਖਾਵਾਂ। ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ, ਲੈ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ ਬਾਈ, ਤੁਰਦੀ ਨੂੰ ਜੱਜ ਕਰ ਲਿਓ। ਬੋਡੀ ਬਣਤਰ ਦੀ ਦੇਖ ਲਿਓ, ਝੋਟੀ ਚੰਗੀ ਆ ਬਾਈ ਦੀ ਤੇ ਥਣ ਹਵਾਨੇ ਦੀ ਬਣਤਰ ਬਹੁਤ ਸੋਹਣੀ ਆ ਯਾਰ। ਦੇਖੋ ਇੱਥੋਂ ਦੇਖੋ ਯਾਰ, ਬੋਡੀ ਢਾਂਚਾ ਦੇਖੋ ਝੋਟੀ ਦਾ ਤੇ ਹਵਾਨਾ ਹਵੂਨਾ ਬਹੁਤ ਸੋਹਣਾ ਯਾਰ। ਥਣ ਹਵਾਨੇ ਦੀ ਬਣਤਰ ਬਿਲਕੁਲ ਓਕੇ ਆ, ਬਿਲਕੁਲ ਸਾਫ਼ ਹਵਾਨਾ ਤੇ ਚਾਰੋਂ ਥਣ ਇੱਕੋ ਜੇ, ਸੋਹਣਾ ਮੁੱਠੀ ਚਵਾਈ ਵਾਲਾ ਥਣਾ, ਬੋਡੀ ਬਣਤਰ ਦੀ ਵੀ ਚੰਗੀ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਨਾਂ ਦੱਸ ਦੇ ਆਪਣਾ।
ਮਨਪ੍ਰੀਤ ਸਿੰਘ ਜੀ, ਭਟੂਆ ਜੀ, ਸੰਗਰੂਰ ਜੀ।
ਮਨਪ੍ਰੀਤ, ਪਿੰਡ ਕਿਹੜਾ ਬਾਈ? ਜ਼ਿਲ੍ਹਾ? ਠੀਕ ਹੈ। ਜਿਹੜੀ ਆਪਾਂ ਝੋਟੀ ਦਿਖਾਈ ਆ, ਸੂਆ ਕਿਹੜਾ ਸੂਈ ਆ ਬਈ ਇਸ ਵਾਰ?
ਪਹਿਲੇ ਸੂਏ ਸੂਈ ਜੀ,
ਪਹਿਲਾ ਸੂਆ ਇਸ ਵਾਰ ਸੂਈ ਆ। ਬੱਚਾ ਕੀ ਆ ਬਈ ਮਗਰ? ਇਹ ਬੱਚਾ ਮਗਰ ਕੱਟੀ ਆ ਜੀ, ਪਹਿਲਾ ਸੂਆ ਇਸ ਵਾਰ ਸੂਈ ਆ।
ਕੱਟੀ ਹੈ ਜੀ ਮਗਰ।
ਤੇ ਕਿੰਨੇ ਦਿਨਾਂ ਦੀ ਬਾਈ?
ਬਾਰਾਂ ਦਿਨਾਂ ਦੀ ਸੂਈ ਬਾਈ।
ਬਾਰਾਂ ਦਿਨਾਂ ਦੀ ਸੂਈ ਆ। ਤੇ ਬਾਰਾਂ ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਕੁ ਤਿਆਰ ਆ ਬਾਈ ਹੁਣ?
ਦੁੱਧ ਹੁਣ ਗਿਆਰਾਂ ਕਿਲੋ ਬਾਈ ਜਮਾ ਤਿਆਰ ਹੈ ਜੀ,
ਪੂਰਾ ਤਸੱਲੀ ਵਾਲਾ, ਚਵਾਈ ਚਬੂਈ ਦੀ ਠੰਡੀ ਆ ਪੂਰੀ?
ਜਮਾ ਪੂਰੀ ਇੱਕ ਨੰਬਰ ਆ ਬਾਈ।
ਠੀਕ ਆ। ਤੇ ਜਾਇਜ਼ ਭਾਅ ਕੀ ਰੱਖਤਾ ਬਾਈ ਵੇਚਣ ਵਾਲਾ?
ਇਹਦਾ ਇੱਕ ਪੱਚੀ ਕਰਿਆ ਜੀ ਇਹਦਾ।
ਇੱਕ ਲੱਖ ਪੱਚੀ ਹਜ਼ਾਰ, ਮਾਨਦਾਨ ਵਿੱਚੋਂ ਹੋ ਜੂ?
ਹੋ ਜੂ ਮਾਨਤਾਨ ਹੋ ਜੂਗਾ ਬਾਈ।
ਠੀਕ ਆ। ਫੋਨ ਨੰਬਰ ਬਈ ਆਪਣਾ?
ਪਚਾਨਵੇਂ ਜ਼ੀਰੋ ਚੌਦਾਂ ਉਨਾਹਠ ਚਾਰ ਸੌ ਛੱਤੀ।
ਠੀਕ ਆ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਪਹਿਲਾ ਸੂਆ ਝੋਟੀ ਸੂਈ ਆ ਤੇ ਪੂਰੀ ਤਸੱਲੀ ਵਾਲਾ ਕੰਮ ਆ। ਬਾਈ ਕਹਿੰਦਾ ਵੀ ਪੂਰੀ ਤਸੱਲੀ ਕਰਕੇ ਫੇਰ ਜਿਹੜੀ ਖਰੀਦ ਸਕਦੇ ਹੋ। ਥਣ ਹਵਾਨੇ ਦੀ ਬਣਤਰ ਬਿਲਕੁਲ ਸਾਫ਼, ਸੋਹਣਾ ਮੁੱਠੀ ਚਵਾਈ ਵਾਲਾ ਥਣਾ ਤੇ ਬਣਤਰ ਇਧਰੋਂ ਸਾਈਡ ਤੋਂ ਵੀ ਦੇਖ ਸਕਦੇ ਹੋ। ਲੈ ਵੀ ਇੱਕ ਬੈੜ ਦਿਖਾਉਣਾ ਤੁਹਾਨੂੰ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ, ਤੋਰ ਕੇ ਵੀ ਦਿਖਾਵਾਂਗੇ। ਜਾਣਕਾਰੀ ਸਾਰੀ ਆਪਾਂ ਜਿਹੜੀ ਦੀ ਬਾਈ ਤੋਂ ਲਵਾਂਗੇ। ਇੱਕ ਵਾਰੀ ਬੜੀ ਨੂੰ ਬੈੜੀ ਨੂੰ ਜਿਹੜਾ ਖੜੀ ਨੂੰ ਚੈੱਕ ਕਰੋ ਯਾਰ, ਬਾਕਮਾਲ ਬੈੜ ਆ ਬਾਈ। ਐਚ ਐਫ ਬਰੀਡ ਦੇ ਵਿੱਚ ਬੈੜ ਪੈਂਦੀ ਹੈ, ਐਚ ਐਫ ਕ੍ਰਾਸ ਬਰੀਡ ਦੇ ਵਿੱਚ ਪੈ ਜਾਂਦੀ ਆ ਤੇ ਬਿਲਕੁਲ ਸਾਫ ਸੁਥਰੀ ਬੈੜ ਆ, ਸੋਹਣੀ ਫੇਸ ਕੁਆਲਿਟੀ, ਚੰਗੀ ਬੋਡੀ ਬਣਤਰ ਦੀ ਤੇ ਥਣ ਹਵਾਨੇ ਦੀ ਬਣਤਰ ਬਾਕਮਾਲ ਆ ਬਾਈ। ਦੇਖੋ ਤੋਰੀ ਬਾਈ, ਤੋਰੀ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਗੱਲਬਾਤ ਸਾਰੀ ਆਪਾਂ ਜਿਹੜੀ ਬਾਈ ਨਾਲ ਕਰਵਾਵਾਂਗੇ, ਕਿੰਨੇ ਕੁ ਚਿਰ ਦੀ ਸੂਈ ਆ, ਕਿੰਨਾ ਕੁ ਦੁੱਧ ਆ ਤੇ ਕੀ ਭਾਅ ਕਰਦੇ ਆ। ਦੇਖੋ ਪੂਰੀ ਸੁਨੱਖੀ ਬੈੜ ਆ ਯਾਰ, ਬਿਲਕੁਲ ਸਾਫ ਸੁਥਰੀ, ਪੂਰੀ ਚੌਂਕ ਵਾਲੀ ਬੈੜ ਆ ਬਾਈ ਤੇ ਲੇਵਾ ਲੂਵਾ ਬਹੁਤ ਵਧੀਆ ਕਰਮ ਵਾਲੀ ਦਾ, ਬਹੁਤ ਸੋਹਣਾ ਆਰਡਰ ਤਿਆਰ ਕਰਿਆ ਤੇ ਸੋਹਣੀ ਫੇਸ ਕੁਆਲਿਟੀ ਹੈ। ਦੇਖੋ ਫੇਸ ਕੁਆਲਿਟੀ ਦੀ ਬਹੁਤ ਚੰਗੀ ਆ, ਕੱਦ ਵਜਨ ਦੀ ਵੀ ਚੰਗੀ ਆ ਬਾਈ, ਕੱਦ ਵਜਨ ਦੀ ਬਿਲਕੁਲ ਓਕੇ ਤੇ ਹਵਾਨਾ ਬਿਲਕੁਲ ਸਾਫ ਆ ਯਾਰ। ਨੇੜੇ ਤੋਂ ਦਿਖਾਉਂਦੇ ਹਵਾਨਾ ਤੁਹਾਨੂੰ, ਦੇਖੋ। ਤੇ ਥਣਾਂ ਵਾਲਾ ਗੈਪ ਗੂਪ ਵੀ ਬਹੁਤ ਸੋਹਣਾ, ਚਾਰੋਂ ਥਣ ਇੱਕੋ ਜੇ, ਫੁੱਲ ਗੈਪ ਵਾਲਾ ਥਣਾ ਬਾਈ। ਦੇਖੋ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਨਾਂ ਦੱਸ ਦੇ ਆਪਣਾ।
ਨਾਮ ਪਿੰਡ ਸਾਧੂ ਸਿੰਘ ਜੀ, ਪਿੰਡ ਭੈਣੀ ਮਹਿਰਾ ਜੀ, ਜ਼ਿਲ੍ਹਾ ਬਰਨਾਲਾ।
ਠੀਕ ਆ। ਪਿੰਡ ਕਿਹੜਾ ਬਾਈ? ਭੈਣੀ ਮਹਿਰਾ, ਜ਼ਿਲ੍ਹਾ ਬਾਈ? ਜ਼ਿਲ੍ਹਾ ਬਰਨਾਲਾ। ਜਿਹੜੀ ਆਪਾਂ ਬੈੜ ਤੋਰ ਕੇ ਦਿਖਾਈਏ ਬਾਈ, ਸੂਆ ਕਿਹੜਾ ਸੂਈ ਐ ਇਸ ਵਾਰ?
ਇਹ ਸੂਆ ਦੂਜਾ ਸੂਈ ਆ ਵੀਰੇ,
ਦੂਜਾ ਸੂਆ ਸੂਈ ਆ। ਕਿੰਨੇ ਦਿਨਾਂ ਦੀ ਬਾਈ?
ਇਹ ਦਸ ਬਾਰਾਂ ਦਿਨਾਂ ਦੀ ਸੂਈ ਹੋਈ ਆ।
ਦਸ ਬਾਰਾਂ ਦਿਨਾਂ ਦੀ ਸੂਈ ਆ। ਤੇ ਬੱਚਾ ਕੀ ਸੀ ਬਈ ਮਗਰ?
ਬੱਚਾ ਇਹਦੇ ਮਗਰ ਬੱਚਾ ਦੀ ਆ।
ਬੱਚਾ ਸੀ, ਬੱਚਾ ਮਰ ਗਿਆ ਬਾਈ। ਹੈਂ, ਠੀਕ ਆ।
ਹਾਂ, ਬੱਚਾ ਮਰ ਗਿਆ ਵੀਰੇ।
ਦੁੱਧ ਕਿੰਨਾ ਕੁ ਤਿਆਰ ਆ ਬਾਈ ਹੁਣ?
ਦੁੱਧ ਦਾ ਵੀਹ ਲੀਟਰ ਤਿਆਰ ਆ ਜੀ।
ਵੀਹ ਲੀਟਰ ਪੂਰਾ। ਠੀਕ ਆ।
ਹਾਂ ਜੀ, ਕੰਡੇ ਦਾ ਤਿਆਰ ਆ।
ਤੇ ਚਬਾਈ ਚਬੂਈ ਦੀ ਚੰਗੀ ਆ, ਠੰਡੀ ਆ ਪੂਰੀ, ਬੰਦਾ ਬੁੜੀ ਜਿਹੜਾ ਮਰਜ਼ੀ ਚੋਲੇ?
ਜਮਾ ਪੂਰੀ ਫੁੱਲ ਠੰਡੀ ਆ ਵੀਰੇ, ਜਮਾ ਪੂਰੀ ਫੁੱਲ, ਜਿਹੜੇ ਮਰਜ਼ੀ ਬਿਠਾ ਦੋ ਚਵਾਈ।
ਠੀਕ ਆ। ਤੇ ਵਿੱਚ ਭਾਅ ਕੀ ਰੱਖਣ ਵੇਚਣ ਵਾਲਾ?
ਪਾ ਇਹਦਾ ਵੀਰੇ ਨੱਬੇ ਹਜ਼ਾਰ ਰੁਪਈਆ।
ਨੱਬੇ ਹਜ਼ਾਰ ਰੁਪਏ ਡਿਮਾਂਡ ਆ, ਮਾਨਤਾਨ ਹੋ ਜੂ ਵਿੱਚੋਂ ਖੁੱਲਾ।
ਕਰ ਦਾਂਗੇ।
ਠੀਕ ਆ। ਫੋਨ ਨੰਬਰ ਬਾਈ ਆਪਣਾ?
ਫੋਨ ਨੰਬਰ ਬਾਹਠ ਅੱਠ ਸੌ ਬਿਆਲੀ ਅਠੱਤਰ ਦੋ ਸੌ ਨੜਿਨਵੇਂ, ਬਾਹਠ ਅੱਠ ਸੌ ਬਿਆਲੀ ਅਠੱਤਰ ਦੋ ਸੌ ਨੜਿਨਵੇਂ।
ਠੀਕ ਆ, ਇੱਕ ਵਾਰੀ ਹੋਰ ਬੋਲ ਦੇ। ਠੀਕ ਆ, ਇਹ ਬਾਈ ਦਾ ਫੋਨ ਨੰਬਰ ਆ ਜੀ। ਤੇ ਚਵਾਈ ਚਬੂਈ ਦੀ ਚੰਗੀ ਆ, ਬਾਈ ਕਹਿੰਦਾ ਠੰਡੀ ਸੀਲ ਆ ਪੂਰੀ ਤੇ ਵੀਹ ਲੀਟਰ ਦੁੱਧ ਤਿਆਰ ਆ। ਕਿਸੇ ਵੀ ਭਰਾ ਦੇ ਅਗਰ ਸਮਝ ਚ ਆਉਂਦੀ ਹੋਈ ਤਾਂ ਬਣਾ ਲਿਓ ਸੰਪਰਕ। ਬੱਚਾ ਮਰਿਆ ਹੋਇਆ ਤੇ ਪਰ ਬਾਈ ਕਹਿੰਦੇ ਵੀ ਪਰ ਪੂਰਾ ਜਿਹੜਾ ਤਸੱਲੀ ਵਾਲਾ ਕੰਮ ਆ ਯਾਰ। ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਂਦੇ ਆ। ਮੱਝ ਬਹੁਤ ਟੌਪ ਦੀ ਆ, ਬਾਬੇ ਦੀ ਘਰ ਦੀ ਰੱਖੀ ਹੋਈ ਮੱਝ ਆ। ਇੱਕ ਵਾਰੀ ਖੜੀ ਤੇ ਨਿਗਾਹ ਮਾਰੋ, ਦੇਖੋ ਬਾਕਮਾਲ ਮੱਝ ਆ ਯਾਰ। ਬਾਡੀ ਬਣਤਰ ਦੀ ਗੱਲ ਕਰ ਲਈਏ ਤਾਂ ਬਹੁਤ ਜ਼ਿਆਦਾ ਚੰਗੀ ਕੱਦ ਵਜਨ ਵਾਲੀ ਮੱਝ ਆ। ਤੇ ਬਣਤਰ ਦੇਖੋ ਮੱਝ ਦੀ, ਬਣਤਰ ਦੇਖੋ ਮੱਝ ਦੀ ਯਾਰ। ਤੇ ਹਵਾਨਾ ਦੇਖੋ, ਹਵਾਨਾ ਦੇਖੋ ਅੱਗੇ ਤੋਂ ਕਿੱਥੋਂ ਤੱਕ ਪਿਆ। ਅੰਗਾੜੀ ਅੰਗੂੜੀ ਬਹੁਤ ਆ ਕਰਮ ਵਾਲੀ ਦੀ, ਚਾਰੋਂ ਥਣ ਇੱਕੋ ਜੇ, ਸੋਹਣਾ ਮੁੱਠੀ ਚਵਾਈ ਵਾਲਾ ਬਾਈ ਥਣ ਲੱਗਿਆ ਹੋਇਆ। ਤੇ ਨਾੜ ਨੂੜ ਦੇਖੋ ਬਾਈ ਦੁੱਧ ਵਾਲੀ, ਤੇ ਨਾੜਾਂ ਲੇਵੇ ਦੇ ਉੱਪਰ ਵੀ ਬਹੁਤ ਆ, ਲੇਵਾ ਮਗਰੋਂ ਵੀ ਉਨਾ ਹੀ ਚੌੜਾ ਦੇਖੋ। ਚੜਾਈ ਚੁੜੀ ਬਹੁਤ ਆ ਕਰਮ ਵਾਲੀ ਦੀ, ਪਿੱਠ ਪੁੜੇ ਦੀ ਚੜਾਈ ਦੇਖੋ ਯਾਰ, ਬਹੁਤ ਜ਼ਿਆਦਾ ਚੰਗੀ ਮੱਝ ਆ। ਲੈ ਵੀ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਓ, ਲੇਵਾ ਇੱਥੋਂ ਦੇਖੋ, ਦੇਖੋ ਬਹੁਤ ਚੰਗੀ ਬਣਤਰ ਆ ਯਾਰ, ਲੇਵੇ ਲੂ ਬਣਤਰ ਬਹੁਤ ਚੰਗੀ ਆ ਮੱਝ ਦੀ। ਦੇਖੋ ਇੱਥੋਂ ਦੇਖੋ ਯਾਰ ਲੇਵਾ, ਤੇ ਬਾਡੀ ਬਣਤਰ ਦੀ ਬਹੁਤ ਚੰਗੀ ਆ, ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਆ। ਤੇ ਬਾਕੀ ਗੱਲਬਾਤ ਸਾਰੀ ਜਿਹੜੀ ਆਪਾਂ ਬਾਪੂ ਨਾਲ ਕਰਾਂਗੇ। ਬਾਪੂ ਸਤਿ ਸ਼੍ਰੀ ਅਕਾਲ, ਨਾਂ ਦੱਸ ਦਿਓ ਆਪਣਾ।
ਸਤਿ ਸ੍ਰੀ ਅਕਾਲ। ਗੁਰਜੰਟ ਸਿੰਘ।
ਗੁਰਜੰਟ ਸਿੰਘ, ਪਿੰਡ ਕਿਹੜਾ ਜੀ?
ਸੇਖਾ,
ਸੇਖਾ, ਜ਼ਿਲ੍ਹਾ ਕਿਹੜਾ ਪੈਂਦਾ ਬਾਪੂ ਆਪਾਂ ਨੂੰ?
ਇਹ ਬਰਨਾਲਾ।
ਅੱਛਾ, ਤੇ ਜਿਹੜੀਆਂ ਮੱਝ ਆਪਾਂ ਤੋਰ ਕੇ ਦਿਖਾਈ ਆ, ਸੂਆ ਕਿਹੜਾ ਸੂਈ ਆ ਇਸ ਵਾਰ?
ਤੀਜਾ।
ਤੀਜਾ ਸੂਆ ਇਸ ਵਾਰ ਸੂਈ ਆ। ਬੱਚਾ ਕੀ ਆ ਮਗਰ?
ਕੱਟਾ।
ਬੱਚਾ ਮਗਰ ਕੱਟਾ ਜੀ, ਦੇਖ ਸਕਦੇ ਹੋ ਤੁਸੀਂ। ਤੀਜਾ ਸੂਆ ਇਸ ਵਾਰ ਸੂਈ ਆ। ਸੂਈ ਕਿੰਨੇ ਦਿਨਾਂ ਦੀ ਆ ਜੀ?
ਇਹ ਪ- ਪੰਜ ਕੁ ਦਿਨਾਂ ਦੀ ਸੂਈ ਵੀ ਹੈ।
ਪੰਜ ਦਿਨ ਸੂਈ ਨੂੰ ਹੋ ਗਏ, ਕੱਟਾ ਮਗਰ।
ਹਾਂ, ਬਾਰਾਂ ਲੀਟਰ ਤਿਆਰ ਹੈ, ਪੂਰਾ ਤਸੱਲੀ ਵਾਲਾ।
ਤੇ ਦੁੱਧ ਕਿੰਨਾ ਕੁ ਤਿਆਰ ਆ ਹੁਣ? ਪੂਰਾ ਤਸੱਲੀ ਵਾਲਾ, ਦੋ ਡੰਗ ਚਾਰ ਡੰਗ ਅਗਲਾ ਤਸੱਲੀ ਕਰ ਸਕਦਾ।
ਹਾਂ, ਕਰ ਸਕਦਾ।
ਮੱਝ ਆਪਣੀ ਘਰ ਦੀ ਆ ਬਾਪੂ, ਕੋਈ ਵਪਾਰ ਦਾ ਕੰਮ ਨਹੀਂ।
ਘਰ ਦੀ ਨਾ।
ਠੀਕ ਆ। ਤੇ ਬਾਰਾਂ ਲੀਟਰ ਪੂਰਾ ਠੰਡਾ ਚੋਂਦੇ ਹੋ, ਚਵਾਈ ਚਬੂਈ ਦੀ ਪੋਲੀ ਆ ਪੂਰੀ।
ਹਾਂ, ਪੂਰਾ ਪੂਰੀ।
ਠੀਕ ਆ। ਤੇ ਭਾਅ ਕੀ ਰੱਖਿਆ ਵੇਚਣ ਵਾਲਾ ਦੱਸੀ?
ਪਾ ਇਹਦਾ ਡੂਢ ਲੱਖ ਰੱਖਿਆ।
ਡੂਢ ਲੱਖ, ਮਾਨਤਾਨ ਹੋ ਜੂ ਵਿੱਚੋਂ।
ਹਾਂ, ਮਾੜਾ ਮੋਟਾ ਹੋ ਜੂ ਤਾਂ।
ਫੋਨ ਨੰਬਰ ਆਪਣਾ?
ਮੇਰੇ ਕੋਲ ਤਾਂ ਨਹੀਂ, ਉਹ ਮੁੰਡੇ ਕੋਲੇ।
ਠੀਕ ਲੈ ਵੀ ਫੋਨ ਨੰਬਰ ਆਪਾਂ ਬਾਈ ਤੋਂ ਪੁੱਛਦੇ ਹਾਂ। ਬਾਪੂ ਕਹਿੰਦਾ ਮੇਰੇ ਕੋਲੇ ਫੋਨ ਹੈ ਨਹੀਂ। ਫੋਨ ਨੰਬਰ ਆਪਾਂ ਬਾਪੂ ਦੇ ਜਿਹੜਾ ਮੁੰਡੇ ਤੋਂ ਪੁੱਛ ਕੇ ਦੱਸਦੇ ਹਾਂ। ਮੱਝ ਤੇ ਨਿਗਾਹ ਮਾਰ ਲਓ ਇੱਕ ਵਾਰੀ, ਘਰ ਦੀ ਰੱਖੀ ਹੋਈ ਮੱਝ ਆ ਪੰਜਾਂ ਦੀ, ਮੱਝ ਬਹੁਤ ਜ਼ਬਰਦਸਤ ਆ ਜੀ।
ਸੌ ਗਿਆਰਾਂ ਚੌਂਤੀ ਇੱਕ ਸੌ ਤੇਰਾਂ।
ਬਾਈ ਨੰਬਰ ਦੁਬਾਰੇ ਬੋਲੇ ਬਾਈ ਆਪਣਾ।
ਸਤਾਨਵੇਂ ਅੱਠ ਸੌ ਗਿਆਰਾਂ ਚੌਂਤੀ ਚੌਂਤੀ ਇੱਕ ਸੌ ਤੇਰਾਂ।
ਸਤਾਨਵੇਂ ਸਤਾਨਵੇਂ ਅੱਠ ਸੌ ਗਿਆਰਾਂ ਚੌਂਤੀ ਇੱਕ ਸੌ ਤੇਰਾਂ ਬਾਈ ਦਾ ਫੋਨ ਨੰਬਰ ਹੈ ਜੀ। ਬਣਾ ਲਿਓ ਸੰਪਰਕ ਜੇ ਕਿ ਭਰਾ ਦੇ ਹਿਸਾਬ ਚ ਆਉਂਦੀ ਹੋਈ ਤਾਂ। ਮੱਝ ਚੰਗੀ ਹੈ ਬਾਈ ਦੀ। ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਹੋਰ ਅੱਗੇ ਚੱਲ ਕੇ ਜਿਹੜੇ ਤੁਹਾਨੂੰ ਹੋਰ ਵਿਕਰੀ ਐਡ ਨਾਲ ਕਵਰ ਕਰਕੇ ਦਿਖਾਉਣੇ ਆ। ਲੈ ਵੀ ਇੱਕ ਤੁਹਾਨੂੰ ਕ੍ਰੋਸ ਬਰੀਡ ਦੇ ਵਿੱਚ ਜਿਹੜੀ ਬੈੜ ਦਿਖਾਉਣ ਲੱਗਿਆ, ਐਰ ਸੈਰ ਵਾਲਾ ਰੰਗ ਆ। ਇੱਕ ਵਾਰੀ ਖੜੀ ਤੇ ਨਿਗਾਹ ਮਾਰੋ ਯਾਰ। ਬੰਤਰ ਮੰਤਰ ਦੇਖੋ ਕਰਮ ਵਾਲੀ ਦੀ, ਪੂਰੀ ਸੀਲ ਸ਼ਰੀਫ ਬੈੜ ਆ ਤੇ ਲੇਵਾ ਲੂਵਾ ਦੇਖੋ ਬਹੁਤ ਸੋਹਣਾ ਤਿਆਰ ਕਰਿਆ। ਥਣ ਹਵਾਨੇ ਦੀ ਬਣਤਰ ਬਹੁਤ ਸੋਹਣੀ ਆ, ਚਾਰੋਂ ਥਣ ਇੱਕੋ ਜਿਹੇ, ਸੋਹਣਾ ਮੁੱਠੀ ਚਬਾਈ ਵਾਲਾ ਥਣ ਆ ਤੇ ਬਹੁਤ ਚੰਗਾ ਲੇਵਾ ਲੂਵਾ ਦੇਖੋ। ਬਾਕੀ ਆਪਾਂ ਬਾਈ ਤੋਂ ਪੁੱਛਾਂਗੇ ਵੀ ਕਿੰਨੇ ਕੁ ਚਿਰ ਦੀ ਸੂਈ ਆ, ਕਿੰਨਾ ਕੁ ਦੁੱਧ ਆ। ਸੀਲ ਸ਼ਰੀਫ ਪੂਰੀ ਆ, ਕੱਦ ਵਜਨ ਦੀ ਦੇਖ ਲਿਓ, ਚੰਗੀ ਆ ਬੈੜ। ਤੇ ਆਹ ਇਹਦਾ ਬੱਚਾ, ਆਹ ਬੱਚਾ ਅੱਗੇ ਦਾ ਦੇਖੋ, ਲੇਵਾ ਲੂਵਾ ਦੇਖੋ ਯਾਰ, ਲੇਵਾ ਲੂਵਾ ਬਹੁਤ ਆ ਕਰਮ ਵਾਲੀ ਦਾ। ਤੇ ਬਾਈਆਂ ਦੇ ਦੱਸਣ ਮੁਤਾਬਕ ਹੈ ਵੀ ਸੀਲ ਸ਼ਰੀਫ ਆ ਬਈ। ਚਵਾਈ ਚੁਵਾਈ ਦੀ ਵੀਹ ਕਿਲੋ ਕਹਿੰਦੇ ਸੀ ਦੁੱਧ ਤਿਆਰ ਆ
ਹੈ ਬਈ।
ਬਈ। ਦੁੱਧ ਕਿੰਨਾ ਗਾ ਬੈੜ ਥੱਲੇ?
ਸਤਾਰਾਂ ਲੀਟਰ ਵੀਰੇ।
ਸਤਾਰਾਂ ਲੀਟਰ ਦੁੱਧ ਇਸ ਵਕਤ ਬਈ।
ਹਾਂਜੀ ਹਾਂਜੀ।
ਸੂਈ ਦਿਨਾਂ ਨੂੰ ਕਿੰਨੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਹੋ ਗਏ ਵੀ ਵੀਹ ਬਾਈ ਦਿਨ ਹੋ ਗਏ ਹੋਣਗੇ।
ਵੀਹ ਬਾਈ ਦਿਨ ਸੂਈ ਨੂੰ ਹੋ ਗਏ। ਬੱਚਾ ਅੱਗੇ ਬਈ ਮਗਰ ਉਹ ਬੱਚਾ ਮਗਰ ਬੱਚਾ, ਵੀਹ ਬਾਈ ਦਿਨ ਸੂਈ ਨੂੰ ਹੋ ਗਏ।
ਬੱਚਾ ਵੀਰੇ। ਹਾਂਜੀ
ਵੀਹ ਬਾਈ ਦਿਨਾਂ ਦੀ ਸੂਈ ਥੱਲੇ ਹੁਣ ਸਤਾਰਾਂ ਲੀਟਰ ਤਿਆਰ ਆ।
ਹਾਂਜੀ ਵੀਰ।
ਕਿੰਨਾ ਕੁ ਪਾ ਦੂ ਬਈ ਆਈਡੀਆ ਜਾਂ ਪੀਕ ਲੈਵਲ ਕਿੰਨੇ ਕੁ ਤੱਕ ਪਾ ਜਾਂਦੇ?
ਬਸ ਸੇਵਾ ਤੇ ਆ ਸਤਾਰਾਂ ਨੇ ਆਪਾਂ ਤੋਂ ਲਾ ਵੀਹ ਵੀ ਕਢਾ ਲਏ ਹਨਾ, ਜਾਂ ਅਗਲੇ ਪੰਦਰਾਂ ਵੀ ਰਹਿ ਜਾ, ਉਹਦਾ ਅਗਲੇ ਦੀ ਗਾਹਾਂ ਡਿਪੈਂਡ ਹੈਗਾ ਨਾ।
ਠੀਕ ਆ, ਅਠਾਰਾਂ ਵੀਹ ਪਾ ਸਕਦੀ ਆ। ਠੀਕ ਆ।
ਲੈ ਜਾ ਯਾਰ, ਐਂ ਥੱਲੇ ਬਹਿ ਜਾ ਜਾ ਕੇ।
ਤੇ ਚਵਾਈ ਚਬੂਈ ਦੀ ਚੰਗੀ ਆ, ਠੰਡੀ ਸੀਲ ਆ? ਠੀਕ ਆ, ਬੁੜੀ ਬੰਦਾ ਕੋਈ ਮਰਜ਼ੀ ਚੋਲੇ।
ਹਾਂ, ਕੋਈ ਮਰਜ਼ੀ ਵਿੱਚੋਂ ਉੱਠ ਕੇ ਬਦਲ ਲਈ, ਦੋ ਬੰਦੇ ਬਦਲ ਲਏ, ਤਿੰਨ ਬਦਲ ਲਏ।
ਠੀਕ ਆ, ਠੀਕ ਆ ਬਾਈ। ਤੇ ਜਾਇਜ਼ ਜਿਹਾ ਭਾਅ ਕੀ ਰੱਖਤਾ ਬਈ ਵੇਚਣ ਵਾਲਾ?
ਪਝੱਤਰ ਹਜ਼ਾਰ ਰੁਪਏ ਵੀਰੇ।
ਪਝੱਤਰ ਹਜ਼ਾਰ ਰੁਪਏ ਡਿਮਾਂਡ ਆ ਤੇ ਮਾਨਤਾਨ ਹੋ ਜੂ ਵਿੱਚੋਂ ਇਹਦੇ।
ਹਾਂ ਵੀਰੇ। ਮਾਨਤਾ ਲਵੇ ਤੋਂ ਕੋਈ ਅਠਾਨਵੇਂ ਸੱਤ ਸੌ ਇੱਕੀ ਦਸ ਸੱਤ ਇਕਤਾਲੀ।
ਫੋਨ ਨੰਬਰ ਬਾਈ? ਅਠਾਨਵੇਂ ਸੱਤ ਸੌ ਇੱਕੀ ਦਸ ਸੱਤ ਇਕਤਾਲੀ। ਪਿੰਡ ਕਿਹੜਾ ਸੀ ਬਾਈ ਆਪਣਾ?
ਖੀਵਾ ਕਲਾਂ ਜੀ।
ਖੀਵਾ ਕਲਾਂ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ ਜੀ, ਭੀਖੀ ਦੇ ਲਾਗੇ।
ਠੀਕ ਆ, ਭੀਖੀ ਦੇ ਲੱਗ ਗਿਆ ਬਾਈਆਂ ਦਾ ਪਿੰਡ ਆ। ਦੇਖ ਸਕਦੇ ਹੋ ਤੁਸੀਂ, ਐਰ ਸੈਰ ਵਾਲਾ ਰੰਗ ਆ, ਕ੍ਰੋਸ ਬਰੀਡ ਦੇ ਵਿੱਚ ਬੈੜ ਪੈਂਦੀ ਆ। ਚਵਾਈ ਚਬੂਈ ਦੀ ਠੰਡੀ ਆ। ਬਾਈ ਕਹਿੰਦਾ ਵੀ ਸਤਾਰਾਂ ਲੀਟਰ ਦੁੱਧ ਤਿਆਰ ਆ ਬਾਈ ਜੀ। ਪਹਿਲਾਂ ਆਪਾਂ ਤੋਂ ਵੀਹ ਬੋਲਿਆ ਗਿਆ, ਸਤਾਰਾਂ ਲੀਟਰ ਦੁੱਧ ਤਿਆਰ ਆ ਤੇ ਦੇ ਦੂਗੀ ਖੁੱਲਾ ਸੇਵਾ ਦੇ ਹਿਸਾਬ ਨਾਲ ਯਾਰ, ਵੀਹ ਦੇ ਨੇੜੇ ਜਿਹੜੇ ਹਿਸਾਬ ਨਾਲ ਹਵਾਨਾ। ਜੇ ਕੋਈ ਸੇਵਾ ਵਾਲਾ ਵੀਰ ਰੱਖੂਗਾ ਤਾਂ ਵੀਹ ਦੇ ਨੇੜੇ ਵੀ ਪਾ ਸਕਦੀ ਹੈ, ਬੈੜ ਚੰਗੀ ਆ। ਲੈ ਵੀ ਇੱਕ ਮੱਝ ਤੋਰ ਕੇ ਦਿਖਾਉਂਦੇ ਆ ਤੁਹਾਨੂੰ। ਸਿੰਗਾਂ ਦੀ ਕੁੰਡੀ ਆ, ਖੁੱਲਾ ਜ਼ਰੂਰ ਆ ਸਿੰਗ ਪਰ ਕੁੰਡੀ ਆ। ਤੇ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਓ, ਬੋਡੀ ਢਾਂਚੇ ਦੀ ਚੈੱਕ ਕਰੋ। ਬਾਕੀ ਜਾਣਕਾਰੀ ਸਾਰੀ ਜਿਹੜੀ ਆਪਾਂ ਬਾਈ ਤੋਂ ਲੈ ਲਾਂਗੇ। ਥਣ ਹਵਾਨੇ ਦੀ ਜਿਹੜੀ ਬਿਲਕੁਲ ਸਾਫ਼ ਆ ਮੱਝ। ਦੇਖੋ ਮੰਤਰ ਦੇਖੋ, ਥੋੜਾ ਜਿਹਾ ਬੱਚੇ ਦਾ ਕਰਦੀ ਆ। ਬਾਲਾ ਬਾਈ ਕੋਈ ਨਹੀਂ।
ਬਾਡੀ ਬਣਤਰ ਦੀ ਚੰਗੀ ਆ ਮੱਝ, ਮਧਰੀ ਗੋਡੀ ਦੀ ਹੈ ਤੇ ਫੇਸ ਕੁਆਲਿਟੀ ਦੀ ਵੀ ਸੋਹਣੀ ਆ। ਸਿੰਗ ਥੋੜਾ ਖੁੱਲਾ ਜ਼ਰੂਰ ਆ, ਪਰ ਬਾਡੀ ਮੁਤਾਬਕ ਜੱਜਦਾ। ਕੁੰਡਾ ਸਿੰਗ ਆ, ਖੁੱਲਾ ਜ਼ਰੂਰ ਆ, ਪਰ ਥਣ ਹਵਾਨੇ ਦੀ ਬਿਲਕੁਲ ਸਾਫ਼ ਆ ਬਾਈ। ਦੇਖੋ ਹਵਾਨਾ ਹਵੂਨਾ ਤਿਆਰ ਵੀ ਬਹੁਤ ਸੋਹਣਾ ਤਿਆਰ ਕਰਿਆ ਤੇ ਭਾਅ ਵੀ ਜਿਹੜਾ ਇਹਦਾ ਬਾਈ ਜਿਹੜਾ ਜਾਇਜ਼ ਹੀ ਕਰੂ। ਬਿਲਕੁਲ ਸਾਫ਼ ਹਵਾਨਾ ਆ ਇਹਦਾ ਬੱਚਾ। ਬਾਕੀ ਗੱਲਬਾਤ ਬਾਈ ਨਾਲ ਕਰਵਾਵਾਂਗੇ। Pashu Mandi ਧਨੌਲਾ, ਤਰੀਕ ਸਤਾਈ ਤੀਜਾ ਮਹੀਨਾ ਦੋ ਹਜ਼ਾਰ ਪੱਚੀ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਵੀ ਜ਼ਰੂਰ ਕਰ ਦਿਆ ਕਰੋ, ਨਵੇਂ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਜੋ ਬਾਈ ਨਾਲ ਕਰਵਾਉਂਦੇ ਗੱਲਬਾਤ। ਬਾਈ ਜੀ, ਕਿਹੜਾ ਸੂਆ ਸੂਈ ਹੈ ਮੱਝ ਇਸ ਵਾਰ?
ਤੀਜੇ ਸੂਏ ਬਈ।
ਤੀਜਾ ਸੂਆ ਇਸ ਵਾਰ ਸੂਈ ਹੈ। ਕਿੰਨੇ ਦਿਨਾਂ ਦੀ ਬਾਈ?
ਇਹ ਪੈਂਤੀ ਕੁ ਦਿਨ ਹੋ ਗਏ, ਤੀਹ ਪੈਂਤੀ ਦਿਨ ਬਈ।
ਤੀਹ ਪੈਂਤੀ ਦਿਨਾਂ ਦੀ ਸੂਈ ਹੋਈ ਆ। ਬੱਚਾ ਕੀ ਆ ਮਗਰ ਬਾਈ ਇਹ?
ਕੱਟਾ ਗਿਆ ਕੱਟਾ।
ਬੱਚਾ ਮਗਰ ਕੱਟਾ ਜੀ, ਦੇਖ ਸਕਦੇ ਹੋ ਤੁਸੀਂ। ਮਹੀਨੇ ਦੀ ਸੂਈ ਆ ਬਾਈ ਕਹਿੰਦਾ। ਤੇ ਦੁੱਧ ਬਾਅਦ ਕਿੰਨਾ ਕਾ ਬਾਈ?
ਦੁੱਧ ਬਾਰਾਂ ਕਿਲੋ ਬਈ।
ਬਾਰਾਂ ਕਿਲੋ ਦੁੱਧ, ਪੂਰਾ ਤਸੱਲੀ ਵਾਲਾ ਬਾਰਾਂ ਕਿਲੋ।
ਪੂਰਾ ਜਮਾ ਤਸੱਲੀ ਵਾਲਾ, ਜਮਾ ਚੰਗੀ, ਇੱਕ ਨੰਬਰ।
ਤੇ ਚਵਾਈ ਚਬੂਈ ਦੀ ਚੰਗੀ ਆ ਪੂਰੀ? ਠੀਕ ਆ। ਤੇ ਜਾਇਜ਼ ਭਾਅ ਕੀ ਰੱਖਦਾ ਫਿਰ ਵੇਚਣ ਵਾਲਾ?
ਇੱਕ ਲੱਖ ਪੰਦਰਾਂ ਹਜ਼ਾਰ ਬਈ।
ਇੱਕ ਲੱਖ ਤੇ ਪੰਦਰਾਂ ਹਜ਼ਾਰ। ਤੇ ਮਾਨਤਾਨ ਹੋ ਜੂ ਖੁੱਲਾ ਵਿੱਚੋਂ?
ਕਰ ਦਾਂਗੇ ਮਾਣ ਦਾਂਗੇ।
ਠੀਕ ਆ। ਤੇ ਫੋਨ ਨੰਬਰ ਬਾਈ ਆਪਣਾ?
ਅਠਾਨਵੇਂ ਸੱਤ ਵੀਹ ਉਣੰਜਾ ਉਣੰਜਾ ਛੇ ਸੌ ਪੈਂਹਠ, ਉਣੰਜਾ ਛੇ ਸੌ ਪੈਂਹਠ।
ਅਠਾਨਵੇਂ ਸੱਤ ਸੌ ਅਠਾਨਵੇਂ ਸੱਤ ਸੌ ਵੀਹ ਉਣੰਜਾ ਛੇ ਸੌ ਪੈਂਹਠ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਇੱਕ ਪੰਦਰਾਂ ਭਾਅ ਭਾਅ ਚੋਂ ਮਾਨਤਾਨ ਜਿਹੜਾ ਬਾਈ ਕਹਿੰਦਾ ਵੀ ਖੁੱਲਾ ਹੋ ਜੂ। ਇੱਕ ਮਹੀਨੇ ਦੀ ਸੂਈ ਹੈ ਤੇ ਬਾਰਾਂ ਲੀਟਰ ਦੁੱਧ ਤਿਆਰ ਆ। Pashu Mandi ਧਨੌਲਾ। ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ ਕਿਰਪਾ ਕਰਕੇ। ਹੋਰ ਨਗ ਜਿਹੜੇ ਵਿਕਰੀ ਵਾਲੇ ਕਵਰ ਕਰਕੇ ਤੁਹਾਨੂੰ ਦਿਖਾਉਣੇ ਆ ਅੱਗੇ। ਸਤਾਈ ਤਰੀਕ ਵਾਲੀ ਮੰਡੀ ਆ ਇਹ, ਤੇ ਮਾਲ ਇਹਦੇ 'ਚ ਜਿਹੜਾ ਥੋੜਾ ਜਿਹਾ ਬਾਤੀ ਪਹੁੰਚਦਾ ਹੁੰਦਾ। ਗਿਆਰਾਂ ਤਰੀਕ ਵਾਲੀ ਮੰਡੀ ਜਿਹੜੀ ਵੱਡੀ ਮੰਡੀ ਹੁੰਦੀ ਆ, ਬਾਹਰਲੀਆਂ ਸਟੇਟਾਂ ਦਾ ਮਾਲ ਵੀ ਪਹੁੰਚਦਾ। ਇੱਥੇ ਜਿਹੜਾ ਲੋਕਲ ਮਾਲ ਹੀ ਪਹੁੰਚਦਾ ਸਤਾਈ ਤੇ। ਉਹ ਮੰਗੇ ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਣਾ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ। ਹਾਂ ਤੁਰ ਬਾਈ, ਲੈ ਤੁਰਦੀ ਤੇ ਨਿਗਾਹ ਮਾਰ ਲਿਓ ਇੱਕ ਵਾਰੀ। ਦੇਖੋ ਥਣ ਹਵਾਨੇ ਦੀ ਬਿਲਕੁਲ ਸਾਫ ਮੱਝ ਆ, ਬਹੁਤ ਸੋਹਣਾ ਆਰਡਰ ਆਰਡਰ ਆ ਯਾਰ ਮੱਝ ਦਾ ਦੇਖੋ। ਤੇ ਥਣ ਥੁਣ ਵੀ ਬਹੁਤ ਸੋਹਣਾ ਲੱਗਾ ਹੋਇਆ ਮੱਝ ਨੂੰ। ਸਿੰਗਾਂ ਦੀ ਜ਼ਰੂਰ ਖੁੱਲੀ ਆ, ਪਰ ਊਂ ਕੁੰਡਾ ਸਿੰਗ, ਫੇਸ ਕੁਆਲਿਟੀ ਚੈੱਕ ਕਰ ਲਿਓ। ਬਾਡੀ ਬਣਤਰ ਦੀ ਵੀ ਚੰਗੀ ਆ ਤੇ ਲੇਵਾ ਲੂਆ ਕਰਮ ਵਾਲੀ ਨੇ ਬਹੁਤ ਸੋਹਣਾ ਲੱਗਾ ਯਾਰ। ਦੇਖੋ ਬਿਲਕੁਲ ਸਾਫ ਆਰਡਰ ਆ ਤੇ ਥਣਾ ਥੁਣਾ ਦਾ ਸਾਈਜ਼ ਵੀ ਜਿਹੜਾ ਬਹੁਤ ਸੋਹਣਾ, ਬਿਲਕੁਲ ਸਾਫ ਆਰਡਰ ਆ, ਸੋਹਣਾ ਥਣ ਲੱਗਿਆ ਮੁੱਠੀ ਚਵਾਈ ਵਾਲਾ। ਦੇਖੋ ਥਣ ਦਾ ਸਾਈਜ਼ ਜਿਹੜਾ ਤੁਹਾਨੂੰ ਨੇੜੇ ਤੋਂ ਵੀ ਦਿਖਾਉਂਦੇ ਆ। ਥਣ ਹਵਾਨੇ ਦੀ ਬੰਦ ਦੇਖੋ, ਹਵਾਨਾ ਇੱਕ ਵਾਰੀ ਨੇੜੇ ਤੋਂ ਵੀ ਚੈੱਕ ਕਰ ਲਿਓ, ਬਿਲਕੁਲ ਸਾਫ ਆਰਡਰ ਆ, ਚਾਰੋਂ ਥਣ ਇੱਕੋ ਜੇ, ਸੋਹਣਾ ਮੁੱਠੀ ਚਵਾਈ ਵਾਲਾ ਬਾਈ ਥਣ ਲੱਗਿਆ ਹੋਇਆ। ਤੇ ਬਾਕੀ ਗੱਲਬਾਤ ਸਾਰੀ ਜਿਹੜੀ ਬਾਈ ਨੇ ਕਰਵਾਵਾਂਗੇ ਆਪਾਂ। ਦੇਖੋ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਂ ਦੱਸ ਦਿਓ ਆਪਣਾ।
ਫਤਿਹ ਸਿੰਘ ਜੀ, ਫਤਿਹ ਬੜਰੁੱਖਾਂ, ਬੜਰੁੱਖਾਂ ਜੀ, ਸੰਗਰੂਰ।
ਪਿੰਡ ਕਿਹੜਾ ਬਾਈ ਜੀ? ਬੜਰੁੱਖਾਂ, ਜ਼ਿਲ੍ਹਾ ਠੀਕ ਆ। ਇਹ ਜਿਹੜੀ ਮੱਝ ਤੋਰ ਕੇ ਦਿਖਾਈ ਆਪਾਂ, ਸੂਆ ਕਿਹੜਾ ਸੂਈ ਆ ਬਾਈ ਇਸ ਵਾਰ?
ਦੂਜਾ ਸੂਆ,
ਦੂਜਾ ਸੂਆ ਇਸ ਵਾਰ ਸੂਈ ਆ। ਕਿੰਨੇ ਚਿਰ ਦੀ ਬਾਈ?
ਇਹ ਸੂਆ ਹਫਤਾ ਹੋ ਗਿਆ,
ਹਫਤਾ ਹੋ ਗਿਆ। ਬੱਚਾ ਕੀ ਆ ਮਗਰ?
ਬੱਚਾ ਕੱਟਾ,
ਬੱਚਾ ਮਗਰ ਕੱਟਾ, ਇੱਕ ਹਫਤੇ ਦੀ ਸੂਈ ਆ। ਤੇ ਦੁੱਧ ਕਿੰਨਾ ਕੁ ਤਿਆਰ ਆ ਬਾਈ ਹੁਣ?
ਉਹ ਤਾਂ ਸੌ ਲੀਟਰ ਤੋਂ ਬਾਹਰ ਹੈ।
ਸੋਲਾਂ ਲੀਟਰ। ਸੋਲਾਂ ਲੀਟਰ ਤਾਂ ਬਾਹਲਾ ਹੋ ਜਾਂਦਾ ਬਾਈ ਯਾਰ, ਜਮਾਂ ਤਸੱਲੀ ਕਰਾ ਦੇਗਾ ਜਮਾਂ।
ਹਾਂ ਹਾਂ, ਟੱਪਾ ਮਾਰ ਕੇ ਤਿਆਰ ਤਿਆਰ ਤਿਆਰ। ਹਾਂ,
ਠੀਕ ਆ। ਚਵਾਈ ਚੁਬੂਈ ਦੀ ਚੰਗੀ ਆ?
ਚਵਾਈ ਜੋ ਓਕੇ ਪੂਰੀ।
ਠੀਕ ਆ। ਭਾਅ ਕੀ ਰੱਖਦਾ ਜਾਇਜ਼ ਆ?
ਪਾ ਇੱਕ ਸੱਤਰ।
ਇੱਕ ਲੱਖ ਤੇ ਛੱਤਰ ਹਜ਼ਾਰ, ਵਿੱਚੋਂ ਮਾਨਤਾਨ ਖੁੱਲ੍ਹਾ ਹੋ ਜੂ।
ਹਾਂ ਜੀ, ਹਾਂ ਜੀ, ਮਾਂ ਤਾਂ ਕਰਦਾ ਕੋਈ ਨਾ।
ਠੀਕ ਆ। ਫੋਨ ਨੰਬਰ ਆਪਣਾ?
ਅਠਾਨਵੇਂ ਅੱਠ ਸੌ ਅਠਾਸੀ ਇਕਹੱਤਰ ਜ਼ੀਰੋ ਬਿਆਸੀ।
ਅਠਾਨਵੇਂ ਅੱਠ ਸੌ ਅਠਾਸੀ ਇਕਹੱਤਰ ਜ਼ੀਰੋ ਬਿਆਸੀ, ਇਹ ਬਾਈ ਦਾ ਫੋਨ ਨੰਬਰ ਹੈ ਜੀ।
ਹਾਂਜੀ,
ਦੁੱਧ ਬਾਈ ਕਹਿੰਦਾ ਵੀ ਸੋਲਾਂ ਲੀਟਰ, ਬਾਕੀ ਤੁਸੀਂ ਤਸੱਲੀ ਕਰਕੇ ਜਿਹੜਾ ਫੇਰ ਮੱਝ ਬਾਈ ਖਰੀਦ ਸਕਦੇ ਹੋ। ਚਵਾਈ ਚੁਵਾਈ ਦੀ ਵੀ ਚੰਗੀ ਆ ਬਾਈ ਕਹਿੰਦਾ। ਮਗਰ ਬੱਚਾ।
ਮਾਂ ਤਾਂ ਕਰਦਾ ਖੁੱਲਾ।
ਠੀਕ ਆ। ਮਾਨਤਾਨ ਰੇਟ ਦੇ ਵਿੱਚੋਂ ਖੁੱਲ੍ਹਾ ਹੋ ਜੂ ਬਾਈ ਕਹਿੰਦਾ ਵੀ। ਲੈ ਵੀ ਇੱਕ ਝੋਟੀ ਤੁਹਾਨੂੰ ਹੋਰ ਦਿਖਾਉਂਦਾ, ਇੱਕ ਵਾਰੀ ਖੜੀ ਦੇ ਨਿਗਾਹ ਮਾਰ ਲਿਓ। ਝੋਟੀ ਬਹੁਤ ਸੁਨੱਖੀ ਆ, ਸਿੰਗਾਂ ਸੁੰਗਾਂ ਦੀ ਬਿਲਕੁਲ।